ਸਾਧ ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਗੁਰੂ ਨਾਨਕ ਦੇਵ ਜੀ ਨੂੰ ਸੰਸਾਰ ਭਰ ਵਿੱਚ ਕਿੰਨਾਂ ਨਾਮਾਂ ਨਾਲ ਬੁਲਾਇਆ ਜਾਂਦਾ ਸੀ? ਭਾਰਤ ਵਿੱਚ ਗੁਰੂ ਨਾਨਕ ਦੇਵ, ਸ਼੍ਰੀਲੰਕਾ 'ਚ ਨਾਨਕ ਝਰੀਆ, ਤਿੱਬਤ 'ਚ ਨਾਨਕ ਲਾਮਾ, ਨੇਪਾਲ 'ਚ ਨਾਨਕ ਰਿਸ਼ੀ, ਰੂਸ ਵਿੱਚ ਨਾਨਕ ਕਦਾਮਦਰ, ਚੀਨ 'ਚ ਬਾਗਫੂਸਾ, ਮੱਕਾ 'ਚ ਵਲੀ ਹਿੰਦ, ਮਿਸਰ 'ਚ ਨਾਨਕ ਵਲੀ, ਬਗਦਾਦ 'ਚ ਨਾਨਕ ਪੀਰ, ਸਿੱਕਮ ਔਰ ਭੂਟਾਨ 'ਚ ਗੁਰੂ ਰਿੰਪੋਚੀਆ, ਇਰਾਕ 'ਚ ਰਬੂਲ ਮਜੂਦ ਹਜ਼ਰਤ ਬਾਬਾ ਨਾਨਕ। ਇਹਨਾਂ ਨਾਮਾਂ ਨਾਲ ਗੁਰੂ ਨਾਨਕ ਦੇਵ ਜੀ ਨੂੰ ਸੰਸਾਰ ਵਿੱਚ ਜਾਣਿਆ ਜਾਂਦਾ ਸੀ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ। ਸਤਿਨਾਮ ਸ੍ਰੀ ਵਾਹਿਗੁਰੂ।